ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸਵੇਰੇ ਉੱਠ ਕੇ ਬਿਨਾਂ ਇਸ਼ਨਾਨ ਕੀਤੇ ਇਨ੍ਹਾਂ ਦੋ ਅੱਖਰਾਂ ਦਾ ਜਾਪ ਕਰੋ ਖਾਲਸਾ ਜੀ ਵਾਹਿਗੁਰੂ ਜੀ ਦੀ ਬਖਸ਼ੀ ਹੋਈ ਫਤਿਹ ਨੂੰ ਆਪਣੀ ਪਵਿੱਤਰ ਦਸਨ ਨਾਲ ਲਾਖੋ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸਾਤਸੰਗਤ ਜੀ ਜੋ ਵੀ ਸੰਗਤ ਇਸ ਚੈਨਲ ਤੇ ਨਵੀਂ ਜੁੜੀ ਹੈ ਸਾਤਸੰਗਤ ਜੀ ਚੈਨਲ ਨੂੰ ਲਾਈਕ ਸ਼ੇਅਰ ਤੇ ਸਬਸਕ੍ਰਾਈਬ ਕਰ ਲੈਣਾ ਚਾਹੀਦਾ ਹੈ ਤਾਂ ਜੋ ਆਪ ਜੀ ਨੂੰ ਰੋਜ਼ ਨਵੀਆਂ ਵੀਡੀਓਜ਼ ਦੀ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਮਿਲ ਸਕੇ ਖਾਲਸਾ ਜੀ ਤੁਸੀਂ ਜਾਣਦੇ ਹੀ ਹੋ ਅਸੀਂ ਤੁਹਾਡੇ ਨਾਲ ਗੁਰਬਾਣੀ ਦੇ ਨਾਲ ਜੁੜੀਆਂ ਹੋਈਆਂ ਵੀਡੀਓਜ਼ ਨੂੰ ਲੈ ਕੇ ਆਉਂਦੇ ਹਾਂ ਜੋ ਵੀ ਤੁਹਾਨੂੰ ਵੀਡੀਓਜ਼ ਵਧੀਆ ਲੱਗਦੀ ਹੈ ਤਾਂ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਆ ਕਰੋ ਆਪਣੇ ਭੈਣ ਭਰਾਵਾਂ ਨੂੰ ਦੋਸਤਾਂ ਮਿੱਤਾਂ ਨੂੰ ਤਾਂ ਜੋ ਕਿਸੇ ਦਾ ਭਲਾ ਹੋ ਸਕੇ ਮਹਾਪੁਸਤ ਜੀ ਆਖਦੇ ਨੇ ਖਾਲਸਾ ਜੀ ਜਦੋਂ ਤਾਂ ਹੀ ਅਸੀਂ ਆਸ ਰੱਖ ਸਕਦੇ ਹਾਂ ਕਿਸੇ ਤੋਂ ਜਦੋਂ ਅਸੀਂ ਕਿਸੇ ਦਾ ਭਲਾ ਕਰਾਂਗੇ ਤਾਂ ਵਾਹਿਗੁਰੂ ਜੀ ਵੀ ਸਾਡਾ ਭਲਾ ਕਰਨਗੇ ਤਾਂ ਹੀ ਅਸੀਂ ਕਿਸੇ ਤੋਂ ਆਸ ਰੱਖ ਸਕਦੇ ਹਾਂ ਕਿ ਸਾਡਾ ਕੋਈ ਭਲਾ ਕਰੇ ਸਾ ਸੰਗਤ ਜੀ ਵੀਡੀਓ ਵਧੀਆ ਲੱਗੀ ਹੋਵੇ ਕਮੈਂਟ ਬਾਕਸ ਵਿੱਚ ਸੰਤ ਬਾਬਾ ਜੀ ਸਿੰਘ ਜੀ ਹੰਸਾਲਾ ਸਾਹਿਬ ਵਾਲੇ ਨੇ ਲਿਖੇ ਆਪਣੇ ਹਾਜੀ ਲਗਵਾਉਣਾ ਜੀ ਤਾਂ ਜੋ ਬਾਬਾ ਜੀ ਦਾ ਮਿਹਰ ਭਰਿਆ ਹੱਥ ਆਪਜੀ ਤੇ ਤੇ ਆਪਜੀ ਦੇ ਪਰਿਵਾਰ ਤੇ ਬਣਿਆ ਰਹੇ ਖਾਲਸਾ ਜੀ ਮਹਾਪੁਸ਼ਤ ਤੁਸੀਂ ਜਾਣਦੇ ਹੀ ਹੋ ਮਹਾਪੁਸ਼ ਜੀ ਨੇ ਕਿੰਨੀ ਹੀ ਦੁਨੀਆ ਦਾ ਭਲਾ ਕੀਤਾ ਹੈ ਤੇ ਕਿੰਨਾ ਹੀ ਸੁਧਾਰ ਕੀਤਾ ਹੈ ਜੋ ਵੀ ਉਹਨਾਂ ਦੇ ਜਾਟੇ ਜਾਂਦਾ ਹੈ ਉਹ ਉਸ ਦੀ ਝੋਲੀ ਖੁਸ਼ੀਆਂ ਪਾ ਕੇ ਹੀ ਭੇਜਦੇ ਹਨ ਅੱਜ ਸਾਡੀ ਵੀਡੀਓ ਦਾ ਵਿਸ਼ਾ ਹੈ ਤੁਸੀਂ ਸਵੇਰੇ ਉੱਠ ਕੇ ਇਹ ਦੋ ਪੰਕਤੀਆਂ ਦਾ जाप ਕਰ ਲਵੋ ਮਹਾਪੁਸ਼ਟੀ ਕਹਿੰਦੇ ਨੇ ਭਾਈ ਉਸਤੇ ਸਾਰੇ ਗਾਜ ਅਸੀਂ ਆਪ ਸਵਾਰਾਂਗੇ ਇੱਕ ਵਾਰ ਤੁਸੀਂ ਕਰਕੇ ਦੇਖੋ ਜੋ ਵੀ ਤੁਹਾਡੇ ਕੰਮਾਂ ਵਿੱਚ ਰੁਕਾਵਟਾਂ ਪੈ ਰਹੀਆਂ ਨੇ ਕੋਈ ਵੀ ਕੰਮ ਵਿੱਚ ਪ੍ਰੋਬਲਮ ਆ ਰਹੀ ਹੈ ਤੁਹਾਡੇ ਸਾਰੇ ਕੰਮ ਠੀਕ ਹੋ ਜਾਣਗੇ ਇਹ ਮਾਪੁਸ਼ਾ ਜੀ ਦੇ ਵਚਨ ਨੇ ਸਾਧ ਸੰਗਤ ਜੀ ਜੋ ਵੀ ਮਨੁੱਖ ਬ੍ਰਹਮ ਗਿਆਨੀ ਸੰਤ ਪਾਪਾ ਜੀ ਸਿੰਘ ਜੀ ਹੰਸਾਲੀ ਸਾਹਿਬ ਵਾਲਿਆਂ ਦੀ ਸਾਧ ਸੰਗਤਾਂ ਜੀ ਗੁਰਮਖੰਡ ਦੀ ਸੰਗਤ ਵਿੱਚ ਮਿਲਦੇ ਪੰਮਾ ਆਤਮਾ ਦੀ ਸਿੱਖਤ ਸਲਾ ਦੇ ਗੀਤ ਗੁੰਦਾ ਹੈ ਉਸ ਤੇ ਆਪਣੇ ਕਰੋੜਾਂ ਜਨਮਾਂ ਦੇ ਦੁੱਖ ਦੂਰ ਹੋ ਜਾਂਦੇ ਹਨ ਜੋ ਕੁਝ ਮਨੁੱਖ ਆਪਣੇ ਮਨ ਵਿੱਚ ਸੋਚਦਾ ਹੈ ਜੋ ਕਿ ਗੁਰਮਖ ਅਨਸਾਰ ਹੋਵੇ ਉਹੀ ਉਸ ਨੂੰ ਮਿਲ ਜਾਂਦਾ ਹੈ ਗੁਰੂ ਜੀ ਦੀ ਕਿਰਪਾ ਹੋ ਜਾਂਦੀ ਹੈ ਰਹਿਮਤ ਹੋ ਜਾਂਦੀ ਹੈ ਸਾਧੂ ਸੰਤ ਉਸ ਨੂੰ ਵੀ ਰੱਬ ਦਾ ਵਦਨ ਹੀ ਹੁੰਦੇ ਹਨ ਸਾਧ ਸੰਗਤ ਜੀ ਪਰਮਾਤਮਾ ਦੇ ਨਾਮ ਵਿੱਚ ਜੁੜਿਆ ਉਸ ਨੂੰ ਸਾਰੇ ਸੁੱਖ ਪ੍ਰਾਪਤ ਹੋ ਜਾਂਦੇ ਹਨ ਉਸ ਦਾ ਲੋਕ ਪਰਲੋਕ ਵੀ ਸਵਰ ਜਾਂਦਾ ਹੈ ਪ੍ਰਭੂ ਦੇ ਨਾਮ ਵਿੱਚ ਜੁੜਨ ਦੀ ਇਹ ਚੰਗੀ ਮੱਤ ਗੁਰੂ ਜੀ ਦੀ ਕਿਰਪਾ ਨਾਲ ਹੀ ਮਿਲਦੀ ਹੈ ਸਾਧ ਸੰਗਤ ਜੀ ਤੁਸੀਂ ਜਾਣਦੇ ਹੀ ਹੋ ਪੂਰਨ ਭ੍ਰਮ ਗਿਆਨੀ ਸੰਤ ਪਾਪਾਜੀਤ ਸਿੰਘ ਜੀ ਹੰਸਾਲੀ ਸਾਹਿਬ ਵਾਲਿਆਂ ਦੇ ਕੌਤਕ ਤੇ ਸਾਰੀ ਦੁਨੀਆ ਜਾਣਦੀ ਹੀ ਹੈ ਤੁਸੀਂ ਜਾਣਦੇ ਹੋ ਉਹਨਾਂ ਨੇ ਕਿੰਨੀ ਹੀ ਦੁਨੀਆ ਦਾ ਭਲਾ ਕੀਤਾ ਕਿੰਨੇ ਹੀ ਦੁਨੀਆ ਦੇ ਕੰਮ ਸਵਾਦੇ ਹਨ ਤੁਸੀਂ ਜਾਣਦੇ ਹੋ ਬ੍ਰह्मज्ञानी ਤਾਕਤ ਦੇ ਅੰਤ ਨਹੀਂ ਹੋ ਸਕਦਾ ਸਾਧ ਸੰਗਤ ਜੀ ਕਿਉਂਕਿ ਬ੍ਰह्मज्ञानी ਨੂੰ ਸਾਰੀ ਹੀ ਦੁਨੀਆ ਦਾ ਪੇੜ ਹੁੰਦਾ ਹੈ ਸਾਰੀ ਦੁਨੀਆ ਦਾ ਗਿਆਨ ਹੁੰਦਾ ਹੈ ਉਹਤੇ ਬੰਦੇ ਦਾ ਮੱਥਾ ਪਾੜ ਕੇ ਦੱਸ ਦੀਂਦੇ ਨੇ ਕਿ ਇਸ ਦਾ ਕਿਹੜਾ ਕੰਮ ਵਿਗੜਿਆ ਹੋਇਆ ਹੈ ਇਸ ਦੇ ਅਗਲੇ ਮਿੰਟ ਵਿੱਚ ਇਸ ਦੇ ਨਾਲ ਕੀ ਹੋਣਾ ਹੈ ਸਾਧ ਸੰਗਤ ਜੀ ਜੋ ਵੀ ਉਹਨਾਂ ਦੀ ਸ਼ਰਨ ਵਿੱਚ ਚੱਲੇ ਜਾਂਦਾ ਹੈ ਉਹਨਾਂ ਦੇ ਸਤਿ ਵਚਨ ਕਹਿ ਕੇ ਮੰਨ ਲੈਂਦਾ ਹੈ ਸਾਧ ਸੰਗਤ ਜੀ ਉਹ ਜ਼ਿੰਦਗੀ ਵਿੱਚ ਤਰ ਜਾਂਦਾ ਹੈ ਮਹਾ ਪੂਛੀ ਕਹਿੰਦੇ ਨੇ ਪਾਈ ਬਹੁਤ ਸਾਈ ਸੰਗਤ ਐਡਾਂ ਦੀ ਹੈ ਜਿਹੜੀ ਕੋਈ ਕੁਰਬਾਨੀ ਨਾਲ ਜੁੜੀ ਹੋਈ ਹੈ ਤੇ ਸਾਧੂਆਂ ਦੀ ਸੰਗਤ ਕਰਦੀ ਹੈ ਬਹੁਤ ਸਾਈ ਸੰਗਤ ਐਡਾਂ ਦੀ ਹੈ ਜਿਨ੍ਹਾਂ ਨੂੰ ਭ੍ਰਮ ਗਿਆਨੀਆਂ ਦਾ ਗਿਆਨ ਨਹੀਂ ਹੁੰਦਾ ਗੁਰਬਾਣੀ ਦਾ ਗਿਆਨ ਨਹੀਂ ਹੁੰਦਾ ਉਹਨਾਂ ਨੇ ਕਦੇ ਸਾਧੂਆਂ ਦੀ ਸੰਗਤ ਨਹੀਂ ਕੀਤੀ ਹੁੰਦੀ ਇਸ ਕਾਰਕਿ ਜਦੋਂ ਵੀ ਮਹਾਪੂਰਜ ਜੀ ਬਚਨ ਕਰਦੇ ਹਨ ਉਹ ਬਹੁਤ ਸਵਾਲ ਜਵਾਬ ਕਰਦੀਆਂ ਹਨ ਕਿਉਂਕਿ ਉਹਨਾਂ ਨੇ ਕਦੇ ਸਾਧੂਆਂ ਦੀ ਸੰਗਤ ਨਹੀਂ ਕੀਤੀ ਹੁੰਦੀ ਸਾਧ ਸੰਗਤ ਜਿਹੜਾ ਉਹਨਾਂ ਨੂੰ ਗਿਆਨ ਹੁੰਦਾ ਹੈ ਓਹੋ ਮਹਾਂਪੁਰਸ਼ਾਂ ਜੀ ਦੇ ਸੱਤ ਬਚਨ ਕਹਿ ਕੇ ਮੰਨ ਲੈਂਦਾ ਹੈ ਤੇ ਆਪਣੀ ਜ਼ਿੰਦਗੀ ਦੇ ਵਿੱਚ कर जाता है उसके सारे काम सिटे पै जाते हैं सासंग जी इस तरह ही भाई गुरबाणी का फुरमान है ब्रह्म गयानी सर्वश्रेष्ठ का करता ब्रह्म ज्ञानी सदा जीवे नहीं मरता ब्रह्म ज्ञानी का कदी अंत नहीं हो सकता सास जी ਭ੍ਰਮ ਕੇ ਅਨਿ ਪਰਮਾਤਮਾ ਦਾ ਹੀ ਰੂਪ ਹੁੰਦੇ ਹਨ ਜਿਸ ਨੂੰ ਸਾਰੇ ਹੀ ਭ੍ਰਮੰਡ ਦਾ ਪਤਾ ਹੁੰਦਾ ਹੈ ਉਹ ਸਭ ਕੁਝ ਜਾਣੀ ਜਾਣ ਹਨ ਪਾਈ ਉਹ ਚਾਹੇ ਪਲ ਵਿੱਚ ਚਾਹੇ ਮਿੰਟ ਵਿੱਚ ਕੁਝ ਵੀ ਕਰ ਸਕਦੇ ਹਨ ਸਾਧ ਸੰਗਤ ਜੀ ਆਪ ਜੀ ਜਿਹੜੀ ਤੁਹਾਨੂੰ ਦੋ ਪੰਗਤੀਆਂ ਦੱਸਣ ਜਾ ਰਹੇ ਹਾਂ ਸਾਧ ਸੰਗਤ ਜੀ ਇਸ ਨੂੰ ਕਾਇਕੇ ਦੇਖੋ ਘਾਂਟੇ ਜ਼ਿੰਦਗੀ ਦੇ ਸਾਰੇ ਦੁੱਖ ਖਤਮ ਹੋ ਜਾਣਗੇ ਵਾਹਿਗੁਰੂ ਜੀ ਦੇ ਬੰਦਗੀ ਵਾਲੇ ਮਹਾਂਪੁਰਖ ਰੱਬ ਦੇ ਪਿਆਰੇ ਹੁੰਦੇ ਹਨ ਉਹ ਹਰ ਰੋਜ਼ ਪ੍ਰਭੂ ਪ੍ਰੇਮ ਦੀ ਨਮੀ ਗਲਸੁੰਨੋਂਦੇ ਹਨ ਕਿਉਂਕਿ ਉਹਨਾਂ ਲਈ ਤਾਂ ਸਾਹਿਬ ਮੇਰਾ ਨੀਤ ਨਵਾਹੀ ਹੁੰਦਾ ਹੈ ਉਹ ਆਪ ਦੇ ਪ੍ਰਭੂ ਪ੍ਰੇਮ ਵਿੱਚ ਰੰਗੇ ਹੁੰਦੇ ਹਨ ਅਤੇ ਆਪਣੀ ਸੇਵਾਦਾਰਾਂ ਨੂੰ ਕ੍ਰਿਮੀਆਂ ਨੂੰ ਗੁਰੂ ਨੂੰ ਜੋੜਨ ਦੀਆਂ ਨਵੀਆਂ ਚੁਕਤੀਆਂ ਅਤੇ ਰਾਸਤੇ ਦੱਸਦੇ ਹਨ ਇਹੇ ਅੱਜ ਦੀ ਕਥਾ ਉਹਨਾਂ ਲਈ ਹੈ ਜਿਹੜੇ ਕਹਿੰਦੇ ਹਨ ਅਤੇ ਕਲਕੀਦਰ ਪਾਤਸ਼ਾਹ ਦੇ ਅਸੀਂ ਤੇ ਆ ਪੁੱਤਰ ਹਾਂ ਜਿਹੜੇ ਆਪਣੇ ਮਨ ਵਿੱਚ ਉਹਨਾਂ ਦੇ ਦਰਸ਼ਨਾਂ ਦੀ ਇੱਛਾ ਰੱਖਦੇ ਹਨ ਅਤੇ ਸੋਚਦੇ ਹਨ ਮੇਰੇ ਕਲਕੀਦਰ ਪਾਤਸ਼ਾਹ ਨੂੰ ਆਪਣਾ ਸਾਰਾ ਪਰਿਵਾਰ ਜੰਗ ਦੇ ਮੈਦਾਨ ਵਿੱਚ ਸ਼ਹੀਦ ਕਰ ਦਿੱਤਾ ਪਰ ਫਿਰ ਉਹਨਾਂ ਨੇ ਅੰਮ੍ਰਿਤ ਵੇਲਾ ਨਹੀਂ ਛਟਿਆ ਜਿਹੜਾ ਜਿੰਨਾ ਦੀ ਇੱਛਾ ਹੈ ਕਿ ਮੈਂ ਵੀ ਅੰਮ੍ਰਿਤ ਵੇਲੇ ਉੱਠਾਂ ਅਤੇ ਨਿਤਨੇਮ ਕਰਾਂ ਓਹੋ ਮਹਾਪੂਰਵ ਤੀਆਂ ਦੱਸੀਆਂ ਹੋਈਆਂ ਇਹ ਦੋ ਗੱਲਾਂ ਨੂੰ ਪੱਲੇ ਬੰਨ ਲੈਣ ਮਹਾਪੁਸਤ ਜੀ ਕਹਿੰਦੇ ਹਨ ਭਾਈ ਆਪਣੇ ਗੁਰੂ ਨੂੰ ਪਿਆਰ ਕਰੋ ਮਹਾਪੁਸਤ ਜੀ ਦੇ ਬਚਨ ਮੰਨ ਕੇ ਆਪਣੀ ਜ਼ਿੰਦਗੀ ਵਿੱਚ ਸੁਹੇਲੇ ਕਰੋ ਜੋ ਕਿ ਅੰਮਿਤ ਵੇਲੇ ਜਿਹੜਾ ਮਨੁੱਖ ਅੰਮਿਤ ਵੇਲਾ ਸੰਭਾਲਦਾ ਹੈ ਸਾਧ ਸੰਗਤ ਜੀ ਤਾਂ ਗੁਰੂ ਜੀ ਨੂੰ ਅਸੀਂ ਕੀ ਪਿਆਰ ਕਰਨਾ ਹੈ ਗੁਰੂ ਸਾਡੇ ਤੇ ਇੰਨੇ ਦਿਆਲੂ ਹੋ ਜਾਂਦਾ ਹੈ ਅਸੀਂ ਸੋਚ ਵੀ ਨਹੀਂ ਸਕਦੇ ਸੇਵਾ ਸ਼ੁਰੂਆਤ ਕਰਨੀ ਔਖੀ ਹੁੰਦੀ ਹੈ ਸਾ ਸੰਗਤ ਜੀ ਕਿ ਅੰਮ੍ਰਿਤ ਵੇਲੇ ਸਿਰਫ ਗੱਲਾਂ ਬਾਣੀ ਨਹੀਂ ਰਹੀਂ ਪ੍ਰਭੂ ਪਰਮਾਤਮਾ ਜੀ ਨਾਲ ਕਰਨੀਆਂ ਹਨ ਜਿਸ ਤੇ ਹਿਰਦੇ ਵਿੱਚ ਅੰਮ੍ਰਿਤ ਵੇਲੇ ਉੱਠਣ ਦੀ ਤਾਂਗ ਹੈ ਮਹਾਪੁਸ਼ਟੀ ਕਹਿੰਦੇ ਹਨ ਭਾਈ ਤੂੰ ਇੱਕ ਵਾਰ ਸ਼ੁਰੂਆਤ ਕਰ ਕਿਰਪਾ ਅਸੀਂ ਆਪ ਕਰਾਂਗੇ ਇਸ ਤਰ੍ਹਾਂ ਹੀ ਭਾਈ ਗੁਰਬਾਣੀ ਦਾ ਫੁਰਮਾਨ ਹੈ ਅਮਿਤ ਵੇਲਾ ਸੱਚ ਨਾਲ ਵੰਡਾਈ ਵਿਚਾਰ ਅਮਿਤ ਵੇਲਾ ਸੱਚ ਨਾਲ ਵੰਡਾਈ ਵਿਚਾਰ ਮਹਾ ਪੁਸ਼ਟੀ ਕਹਿੰਦੇ ਨੇ ਭਾਈ ਜਿਹੜੀਆਂ ਵੀ ਗੱਲਾਂ ਕਰਨੀਆਂ ਨੇ ਉਹ ਅਮਿਤ ਵੇਲੇ ਪਰਮਾਤਮਾ ਨਾਲ ਕਰੋ ਬਾਣੀ ਦੇ ਰਾਹੀਂ ਤੁਹਾਡੀਆਂ ਸਾਰੀਆਂ ਗੱਲਾਂ ਕਬੂਲ ਹੋ ਜਾਣਗੀਆਂ ਜਿਹੜੇ ਸੱਚੇ ਮਨ ਦੇ ਨਾਲ ਵਾਹਿਗੁਰੂ ਜੀ ਅੱਗੇ ਅਰਦਾਸ ਬੇਨਤੀ ਕਰਦੇ ਹਨ ਸਾਧ ਸੰਗਤ ਜੀ ਉਹੋ ਵਾਹਿਗੁਰੂ ਜੀ ਉਹਨਾਂ ਦੀਆਂ ਅਰਦਾਸਾਂ ਜ਼ਰੂਰ ਸੁਣਦੇ ਹਨ ਤੁਸੀਂ ਵੀ ਇੱਕ ਵਾਰ ਕਰਕੇ ਦੇਖੋ ਸਾਧ ਸੰਗਤ ਜੀ ਅੱਜ ਤੁਹਾਨੂੰ ਗੁਰਬਾਣੀ ਦੇ ਦੋ ਪੰਕਤੀਆਂ ਦੇ ਐਸੇ ਪਵਿੱਤਰ ਸ਼ਬਦ ਵਾਰੇ ਦੱਸਣ ਜਾ ਰਹੇ ਹਾਂ ਜੇਕਰ ਤੁਸੀਂ ਇਹ ਦੋ ਪੰਕਤੀਆਂ ਦਾ ਜਾਪ ਆਪਣੀ ਜ਼ਿੰਦਗੀ ਵਿੱਚ ਸ਼ੁਰੂ ਕਰ ਦੇਵੋਗੇ ਗੁਰਗੋਬਿੰਦ ਸਿੰਘ ਜੀ ਦੀਆਂ ਸ਼ਹੀਦੀ ਫੌਜਾਂ ਇਹਨੀ ਕਿਰਪਾ ਕਰਨਗੇ ਸ਼ਹੀਦ ਸਿੰਘ ਪਰ ਤਖ ਤੁਹਾਨੂੰ ਦਰਸ਼ਨ ਦੇਣਗੇ ਸਾਡੇ ਸਾਰੇ ਦੁੱਖ ਘਟ ਦੇਣਗੇ ਤੁਹਾਡਾ ਸਾਰੇ ਜੀਵਨ ਸੁੱਖ ਨਾਲ ਭਰ ਜਾਵੇਗਾ ਕੋਈ ਵੀ ਦੁੱਖ ਨਹੀਂ ਆਵੇਗਾ ਵੱਡੀ ਵੱਡੀ ਮਨੁਕਾਮਨਾ 200 ਪੂਰੀ ਹੋ ਜਾਵੇਗੀ 사త్సੰਗਤ ਜੀ ਆਓ ਹੁਣ ਆਪਾਂ ਇਸ ਪਵਿੱਤਰ ਸ਼ਬਦ ਦੀ ਸਾਂਝ ਪਾਉਂਦੇ ਹਾਂ 사త్సੰਗਤ ਜੀ ਮਹਾਪੂਰਣ ਦੇ ਬਚਨ ਨੇ ਪਾਈ ਸਭ ਤੋਂ ਪਹਿਲਾਂ ਤੁਸੀਂ ਮੁਰ ਮੰਤਰ ਦਾ ਤੋਂ ਵਾਚਾਪ ਕਰਨਾ ਹੈ ਆਓ ਹੁਣ ਆਪਾਂ ਮੁਰ ਮੰਤਰ ਦਾ ਵਾਚਾਪ ਕਰਦੇ ਹਾਂ का सत नाम करता पुरख नीर भो नीर अकाल मूरत अर्जुनी सैफंग गुरप्रशाद जब आज सच जुगाद सच हैप्पी सच नानक होसी पी सच वाहिगुरु जी सहाय सतसंग जी मैं मूल मंत्र का जाप इसलिए किया है ਕਿਉਂਕਿ ਸਾਧ ਸੰਗਤ ਜੀ ਬਹੁਤ ਸਾਰੇ ਸੰਗਤ ਇਦਾਂ ਦੀ ਹੈ ਜਿਨ੍ਹਾਂ ਨੂੰ ਇਹ ਨਹੀਂ ਪਤਾ ਮੂਲ ਮੰਤਰ ਦਾ ਜਾਪ ਕਿੱਥੋਂ ਲੈ ਕੇ ਕਿੱਥੇ ਤੱਕ ਹੈ ਇਸ ਲਈ ਜਿਨ੍ਹਾਂ ਨੂੰ ਨਹੀਂ ਪਤਾ ਤਾਂ ਸਾਧ ਸੰਗਤ ਜੀ ਉਹ ਧਿਆਨ ਦੇ ਨਾਲ ਮੂਲ ਮੰਤਰ ਦਾ ਜਾਪ ਦੋ ਵਾਰ ਕਰਨਾ ਹੈ ਸਾਧ ਸੰਗਤ ਜੀ ਆਓ ਹੁਣ ਆਪਾਂ ਉਹਨਾਂ ਪੰਕਤੀਆਂ ਦੀ ਸਾਂਝ ਪਾਉਂਦੇ ਹਾਂ ਜਪ ਮੰਨ ਹਰ ਹਰ ਨਾਮ ਨਿਤ ਧਿਆਏ ਜੋ ਇੱਛਾ ਸੋਈ ਫਲ ਪਾਵੇ ਫਿਰ ਦੁੱਖ ਨਾ ਲਾਗੇ ਆਏ ਜਪ ਮੰਨ ਹਰ ਹਰ ਨਾਮ ਨਿਤ ਧਿਆਏ ਜੋ ਇੱਛਾ ਸੋਈ ਫਲ ਪਾਵੇ ਫਿਰ ਦੁੱਖ ਨ ਲਾਗੇ ਆਏ ਜਪ ਮੰਨ ਹਰ ਹਰ ਨਾਮ ਨਿਤ ਧਿਆਏ ਜੋ ਇਛੇ ਸੋਈ ਫਲ ਪਾਏ ਫਿਰ ਦੁੱਖ ਨ ਲਾਗੇ ਆਏ ਜਪ ਮੰਨ ਹਰ ਹਰ ਨਾਮ ਨਿਤ ਧਿਆਏ ਜੋ ਇਛੇ ਸੋ ਪਾਏ ਫਿਰ ਦੁੱਖ ਨ ਲਾਗੇ ਆਏ ਜਪ ਮੰਨ ਹਰ ਹਰ ਨਾਮ ਨਿਤ ਧਿਆਏ ਜੋ ਇਛ ਸੋਈ ਫਲ ਪਾਏ ਫਿਰ ਦੁੱਖ ਨ ਲਾਗੇ ਆਏ ਖਾਲਸਾ ਜੀ ਆਓ ਹੁਣ ਆਪਾਂ ਤੁਹਾਨੂੰ ਇਸਦੀ ਵਿਧੀ ਬਾਰੇ ਦੱਸਦੇ ਹਾਂ ਜੋ ਕਿ ਮਹਾਪੂਰਖਾਂ ਜੀ ਨੇ ਬਚਨ ਕੀਤੇ ਹਨ ਖਾਲਸਾ ਜੀ ਜਦੋਂ ਤੁਸੀਂ ਸਵੇਰੇ ਉੱਠਦੇ ਹੋ ਸਾਧ ਸੰਗਤ ਜੀ ਤੁਸੀਂ ਇਸ਼ਨਾਨ ਕਰਨ ਦੀ ਲੋੜ ਨਹੀਂ ਤੁਸੀਂ ਸਵੇਰੇ ਉੱਠ ਕੇ ਜਦੋਂ ਤੁਸੀਂ ਬਿਸਤਰ ਤੇ ਹੀ ਹੁੰਦੇ ਹੋ ਤੁਸੀਂ ਉਸ ਟਾਈਮ ਬੋਲ ਮੰਤਰ ਦਾ ਦੋ ਵਾਰ ਜਾਪ ਕਰਨਾ ਹੈ ਇਹਨਾਂ ਪੰਕਤੀਆਂ ਦਾ ਪੰਜ ਵਾਰ ਜਾਪ ਕਰਨਾ ਹੈ ਸਾਧ ਸੰਗਤ ਜੀ ਤੁਸੀਂ ਹੋ ਸਕਦੇ ਹੋ ਤੇ ਤੁਸੀਂ ਪੰਜ ਇਸ਼ਨਾਨਾ ਕਰਨਾ ਹੈ ਜਾਂ ਫਿਰ ਮੂੰ ਹੱਥ ਤੋ ਕੀ ਤੁਸੀਂ ਇਹਨਾਂ ਦੋ ਪੰਕਤੀਆਂ ਦਾ ਜਾਪ ਕਰ ਲਿਓ ਸਾਧ ਸੰਗਤ ਜੀ ਤੁਹਾਡੀ ਜ਼ਿੰਦਗੀ ਦੇ ਵਿੱਚ ਜੋ ਵੀ ਦੁੱਖ ਨੇ ਜੋ ਵੀ ਪਰੇਸ਼ਾਨੀਆਂ ਨੇ ਸਾਰੀਆਂ ਦੂਰ ਹੋ ਜਾਣਗੀਆਂ ਇਹੇ ਮਹਾਪੁਸ਼ਪਾਂ ਜੀ ਦੇ ਬਚਨ ਨੇ ਭਾਈ ਜਿਹੜਾ ਇਹਨਾਂ ਤੋਂ ਪੰਕਤੀਆਂ ਦਾ ਜਾਪ ਕਰੇਗਾ ਉਸ ਤੇ ਸਾਰੇ ਕਾਜ ਅਸੀਂ ਆਪ ਸਵਾਰਾਂਗੇ ਸਾਧ ਸੰਗਤ ਜੀ ਤੁਸੀਂ ਵੀ ਇੱਕ ਵਾਰ ਇਹਨਾਂ ਦਾ ਜਾਪ ਕਰਕੇ ਦੇਖੋ ਤੁਹਾਡੀ ਜ਼ਿੰਦਗੀ ਦੇ ਵਿੱਚ ਜੋ ਵੀ ਦੁੱਖ ਨੇ ਜੋ ਵੀ ਪਰੇਸ਼ਾਨੀਆਂ ਨੇ ਉਹ ਸਾਰੀਆਂ ਦੂਰ ਹੋ ਜਾਣਗੀਆਂ ਕਿਉਂਕਿ ਜਿਹੜਾ ਮਨੁੱਖ ਮਹਾਪੂਸ਼ਾ ਨੂੰ ਸੱਚੇ ਮਨ ਨਾਲ ਯਾਦ ਕਰਦਾ ਹੈ ਮਹਾਪੂਸ਼ ਜੀ ਉਹਨਾਂ ਦੀਆਂ ਅਦਾਸਾਂ ਪੂਰੀਆਂ ਕਰਦੇ ਹਨ ਚਾਹੇ ਮਹਾਪੂਸ਼ ਜੀ ਅੱਜ ਸੱਚਖੰਡ ਵਿਰਾਜ ਗਏ ਨਹੀਂ ਪਰ ਸੰਗਤ ਜੀ ਜਿਹੜਾ ਵੀ ਉਹਨਾਂ ਨੂੰ ਸ਼ਰਧਾ ਭਾਵਨਾ ਦੇ ਨਾਲ ਯਾਦ ਕਰਦਾ ਹੈ ਉਹਨਾਂ ਦੀਆਂ ਅਦਾਸਾਂ ਪੂਰੀਆਂ ਹੁੰਦੀਆਂ ਹਨ ਸਾਥ ਸੰਗ ਜੀ ਚਿੱਠੇ ਮਹਾਪੁਰਸ਼ ਜੀ ਦੀ ਗੱਤੀ ਹੁੰਦੀ ਹੈ ਉਹ ਹਰ ਟਾਈਮ ਉੱਥੇ ਹਾਜ਼ਰ ਨਾਜ਼ਰ ਹੀ ਰਹਿੰਦੇ ਹਨ ਇਹੇ ਆਪਾਂ ਨੂੰ ਲੱਗਦਾ ਹੈ ਕਿ ਮਹਾਪੁਰਸ਼ ਜੀ ਸੱਚਖੰਡ ਚਲੇ ਗਏ ਹਨ ਨਹੀਂ ਸਾਥ ਸੰਗ ਜੀ ਸਿਰਫ ਆਪਣਾ ਸਰੀਰ त्यागਿਆ ਹੈ ਪਰ ਉਹਨਾਂ ਦੀ ਰੂਹ ਉੱਥੇ ਹੀ ਹੈ ਤੁਸੀਂ ਇੱਕ ਵਾਰ ਜਦੋਂ ਵੀ ਹੰਸਾਲੀ ਸਾਹਿਬ ਜਾਣਦੇ ਹੋ ਇੱਕ ਵਾਰ ਧਿਆਨ ਦੇ ਕੇ ਮਹਾਪੁਰਸ਼ਾਂ ਜੀ ਦਾ ਉਹਨਾਂ ਨੂੰ ਯਾਦ ਕਰਕੇ ਦੇਖਿਓ ਤੁਹਾਨੂੰ ਖੁਦ ਮਹਿਸੂਸ ਹੋਊਗਾ ਕਿ ਮਹਾਪੁਰਸ਼ ਜੀ ਇੱਥੇ ਹੀ ਹਨ ਸਾ ਸੰਗਤ ਜੀ ਮਹਾਪੁਰਸ਼ਾਂ ਜੀ ਦੀ ਬਹੁਤ ਕਿਰਪਾ ਹੁੰਦੀ ਹੈ ਤੁਸੀਂ ਵੀ ਇੱਕ ਵਾਰ ਇਹਨਾਂ ਪੰਕਤੀਆਂ ਦਾ ਜਾਪ ਕਰਕੇ ਦੇਖੋ ਤੁਹਾਡੀ ਵੀ ਜ਼ਿੰਦਗੀ ਵਿੱਚ ਸੁੱਖ ਹੀ ਸੁੱਖ ਆਣਗੇ ਸਾ ਸੰਗਤ ਜੀ ਤੁਹਾਡੇ ਤੇ ਵੀ ਕਿਰਪਾ ਹੋਵੇਗੀ ਮਹਾਂਪੂਰਜ ਜੀ ਦੀ ਖਾਲਸਾ ਜੀ ਮਹਾਂਪੂਰਜ ਜੀ ਆਖਦੇ ਹਨ ਪਾਈ ਜਨ ਇਨਸਾਨ ਇੱਕ ਵਾਰ ਆਪਣੇ ਮਨ ਸੱਚੇ ਮਨ ਦੇ ਨਾਲ ਵਾਹਿਗੁਰੂ ਜੀ ਉਤੇ ਭਰੋਸਾ ਕਰ ਲੈਂਦਾ ਹੈ ਤਾਂ ਸਾ ਸੰਗਤ ਜੀ ਵਾਹਿਗੁਰੂ ਜੀ ਉਹਦੀਆਂ ਅਦਾਸ ਥਾਂ ਖਾਲੀ ਨਹੀਂ ਜਾਂਦੇ ਨੇ ਗੱਲ ਸਿਰਫ ਇੱਕ ਵਿਸ਼ਵਾਸ ਦੀ ਹੈ ਤੁਸੀਂ ਵਾਹਿਗੁਰੂ ਜੀ ਉੱਤੇ ਵਿਸ਼ਵਾਸ ਰੱਖ ਕੇ ਦੇਖੋ ਜਿਹੜਾ ਗੁਰੂ ਅੱਗੇ ਵੀ ਅਰਦਾਸਾਂ ਕਰਦੇ ਹਨ ਆਪਣੇ ਤੇ ਪਖੰਡੀਆਂ ਬਾਬਿਆਂ ਕੋਲ ਵੀ ਜਾਂਦੇ ਹਨ ਤਾਂ ਮਹਾਪੁਸਤ ਜੀ ਕਹਿੰਦੇ ਨੇ ਭਾਈ ਪੱਲਾ ਸਿਰਫ ਇੱਕ ਦਾ ਫੜ ਕੇ ਰੱਖੀ ਤੂੰ ਜ਼ਿੰਦਗੀ ਦੇ ਵਿੱਚ ਤਰ ਜਾਵੇਂਗਾ ਜਿਹੜੀ ਜਗਾ ਜਗਾਤੇ ਪੜਕਦੇ ਹਨ ਤੇ ਵਾਹਿਗੁਰੂ ਜੀ ਅੱਗੇ ਅਰਦਾਸਾਂ ਵੀ ਕਰਦੇ ਹਨ ਮਹਾਪੂਰਜ ਜੀ ਕਹਿੰਦੇ ਨੇ ਭਾਈ ਉਹਨਾਂ ਦੀਆਂ ਅਰਦਾਸਾਂ ਕਦੀ ਕਬੂਲ ਨਹੀਂ ਹੁੰਦੀਆਂ ਉਹੋ ਦਰਦાય ਪੜਕਣ ਜੋਗੇ ਹੀ ਰਹਿ ਜਾਂਦੇ ਹਨ ਮਹਾਪੂਰਜ ਜੀ ਦੇ ਵਚਨੇ ਭਾਈ ਤੁਸੀਂ ਆਪਣਾ ਸੱਚੇ ਮਨ ਦੇ ਨਾਲ ਮਹਾਰਾਜ ਜੀ ਅੱਗੇ ਕੋਈ ਗੈਂ ਸਾਜੀ ਅਗੇ ਅਰਦਾਸਾਂ ਕਰੋ ਤੇ ਉਹਨਾਂ ਦਾ ਪੱਲਾ ਫੜ ਕੇ ਰੱਖੋ ਤੁਹਾਡੀ ਜ਼ਿੰਦਗੀ ਦੇ ਵਿੱਚ ਸਾਰੇ ਸੁੱਖ ਪ੍ਰਾਪਤ ਹੋ ਜਾਣਗੇ ਹੋਰ ਕਿਸੇ ਕੋਲ ਜਾਣ ਦੀ ਲੋੜ ਨਹੀਂ ਹੈ ਕਿਉਂਕਿ ਸਾਡੇ ਗੁਰੂ ਦੇ ਉੱਤੇ ਕੁਝ ਵੀ ਨਹੀਂ ਹੈ ਉਹ ਬਾਬੇ ਨੇ ਉਹ ਕਰਦੇ ਕੋਈ ਉਪਾਕਰੋਂਦੇ ਹਨ ਕਰਦੇ ਕੋਈ ਉਪਾਏ ਕਰਉਂਦੇ ਹਨ ਸਾਧ ਸੰਗਤ ਜੀ ਉਹਨਾਂ ਨੇ ਆਪਣੇ ਬਿジネス ਪੜਾਏ ਹੋਏ ਨਹੀਂ ਕੰਮ ਤੇ ਕਿਸੇ ਦਾ ਹੀ ਸਿਰੇ ਚੱਲਦਾ ਹੈ ਸਾਧ ਸੰਗਤ ਜੀ ਨਹੀਂ ਤਾਂ ਤੁਹਾਡਾ ਵੀ ਫਜ਼ੂਲ ਖਰਚੇ ਹੀ ਹੁੰਦੇ ਹਨ ਕਿਉਂਕਿ ਮਹਾਰਾਜ ਜੀ ਕਹਿੰਦੇ ਨੇ ਭਾਈ ਮਹਾਰਾਜ ਜੀ ਸਾਡੇ ਤੋਂ 1 ਰੁਪਏ ਦੀ ਵੀ ਕਹਿੰਦੇ ਸਾਡੇ ਅੱਗੇ ਨਾ ਝਟਾਓ ਵਾਹਿਗੁਰੂ ਜੀ ਸਾਡੀਆਂ ਦਾਸਾਂ ਸਾਰੀਆਂ ਪੂਰੀਆਂ ਕਰਦੇ ਹਨ ਸਾਧ ਸੰਗਤ ਜੀ ਤੁਸੀਂ ਜਾਣਦੇ ਹੀ ਹੋ ਵਾਹਿਗੁਰੂ ਜੀ ਨੇ ਸਾਨੂੰ ਕਿੰਨਾ ਸੋਹਣਾ ਜੀਵਨ ਦਿੱਤਾ ਹੈ ਪਹਿਨਣ ਲਈ ਕੱਪੜੇ ਦਿੱਤੇ ਨੇ ਰਹਿਣ ਲਈ ਘਰ ਦਿੱਤਾ ਹੈ ਕਿੰਨੀਆਂ ਹੀ ਰਹਿਮਤਾਂ ਦਿੱਤੀਆਂ ਹਨ ਸਾਧ ਸੰਗਤ ਜੀ ਜਿਹਾ ਜੇ ਵੀ ਅਸੀਂ ਵਾਹਿਗੁਰੂ ਜੀ ਦੇ ਅੱਗੇ ਵਾਹਿਗੁਰੂ ਜੀ ਤੇ ਸ਼ੱਕ ਕਰੀਏ ਤਾਂ ਸਾਡੇ ਵਾਹਿਗੁਰੂ ਦਾ ਕੋਈ ਮਨੁੱਖ ਨਹੀਂ ਹੋ ਸਕਦਾ ਸਤਸੰਗਤ ਜੀ ਪਿਛਲੀ ਗਲਤੀ ਸਿਰਫ ਸਾਡੀ ਹੈ ਕਿਉਂਕਿ ਅਸੀਂ ਆਪਣੇ ਵਾਹਿਗੁਰੂ ਜੀ ਨੂੰ ਨਹੀਂ ਪਛਾਣ ਸਕਦੇ ਕਿਉਂਕਿ ਵਾਹਿਗੁਰੂ ਜੀ ਵੀ ਸਾਡੇ ਅੰਦਰ ਹੀ ਵਸਦੇ ਨੇ ਬਸ ਉਹਨਾਂ ਨੂੰ ਇੱਕ ਪਛਾਣਨ ਦੀ ਲੋੜ ਹੈ ਤੁਸੀਂ ਜਾਣਦੇ ਹੋ ਮਹਾਪੁਸ਼ਾ ਜੀ ਨੇ ਕਿੰਨੀ ਹੀ ਦੁਨੀਆ ਦਾ ਸੁਧਾਰ ਕੀਤਾ ਹੈ ਕਿੰਨਾ ਹੀ ਭਲਾ ਕੀਤਾ ਹੈ ਤੇ ਜੋ ਵੀ ਸੰਗਤ ਉਹਨਾਂ ਕੋਲ ਜਾਂਦੀ ਹੈ ਮਹਾਪੁਸ਼ ਜੀ ਆਪ ਤੇ ਵਾਇ ਕੋ ਤੇ ਰੰਗਾਂ ਵਿੱਚ ਰੰਗੇ ਹੋਏ ਸਨ ਤੇ ਉਹ ਆਪਣੀ ਸੰਗਤ ਨੂੰ ਆਪਣੇ ਪ੍ਰੇਮੀਆ ਨੂੰ ਆਪਣੇ ਸੇਵਾਦਾਰਾਂ ਨੂੰ ਬਾਣੀ ਦੇ ਨਾਲ ਹੀ ਜੋੜਦੇ ਹਨ ਟਾਂਜੋ ਉਹਨਾਂ ਦਾ ਆਉਣ ਵਾਲੇ ਟਾਈਮ ਦੇ ਵਿੱਚ ਪੱਲਾ ਹੋ ਸਕੇ ਸਾਧ ਸੰਗਤ ਜੀ ਏਸੀ ਆਪਣੀ ਅੱਜ ਦੀ ਵੀਡੀਓ ਕਥਾਵਦੀਆਂ ਲੱਗੀ ਹੋਵੇ ਤਾਂ ਵਾਤੋਂ ਵਾਤ ਸ਼ੇਅਰ ਜ਼ਰੂਰ ਕਰਨਾ ਜੀ ਸਾਧ ਸੰਗਤ ਜੀ ਟਾਂਜੋ ਕਿਸੇ ਦਾ ਪੱਲਾ ਹੋ ਸਕੇ ਸਾਧ ਸੰਗਤ ਜੀ ਏਸੀ ਆਪਣੀ ਕਥਾ ਤੁਸੀਂ ਵੀ ਇਹਨਾਂ ਦੋ ਪੰਗਤੀਆਂ ਦਾ ਜਾਪ ਕਰਕੇ ਦੇਖੋ ਤੁਹਾਡੀ ਜ਼ਿੰਦਗੀ ਦੇ ਸਾਰੇ ਦੁੱਖ ਦੂਰ ਹੋ ਜਾਣਗੇ ਭਾਈ ਇਹ ਮਹਾਂਪੁਰਸ਼ਾਂ ਜੀ ਦੇ ਬਚਨ ਨੇ ਜਿਹੜਾ ਮੰਨ ਲਵੇਗਾ ਉਹ ਜ਼ਿੰਦਗੀ ਦੇ ਵਿੱਚ ਤਰ ਜਾਵੇਗਾ ਸਾਥ ਸੰਗਤ ਜੀ ਹੋਈਆ ਭੁੱਲਾਂ ਚੁੱਕਾਂ ਦੀ ਖੀਮਾ ਬਖਸ਼ਣੀ ਜੀ ਸਾਥ ਸੰਗਤ ਜੀ ਓਨੀ ਦੇਰ ਤੱਕ ਇਸ ਵੀਡੀਓ ਤੱਕ ਪੜਨੀ ਰਹਿਣਾ ਤੇ ਵੀਡੀਓ ਨੂੰ ਅੰਤ ਤੱਕ ਜਰੂਰ ਸੁਣਨਾ ਜੀ ਆਪ ਜੀ ਨੂੰ ਬਹੁਤ ਕੁਝ ਸਿੱਖਣ ਨੂੰ ਮਿਲੇਗਾ ਸਾਸੰਗਰ ਜੀ ਚੈਨਲ ਨੂੰ ਲਾਈਕ ਸ਼ੇਅਰ ਤੇ ਸਬਸਕ੍ਰਾਈਬ ਕਰ ਲੈਣਾ ਜੀ ਤਾਂ ਜੋ ਆਪ ਜੀ ਨੂੰ ਨਵੀਆਂ ਵੀਡੀਓਜ਼ ਦੀ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਮਿਲ ਸਕੇ ਸਾਸੰਗਰ ਜੀ ਆਓ ਹੁਣ ਵਾਹਿਗੁਰੂ ਜੀ ਦੇ ਬਖਸ਼ੇ ਹੋਏ ਫਤਿਹ ਨੂੰ ਆਪਣੇ ਪਵਿੱਤਰ ਰਸਨਾ ਨਾਲ ਆਖੋ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ